ਆਏ ਦਿਨ ਹੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦੀਆਂ ਅਜਿਹੀਆਂ ਵੀਡੀਓਜ਼ ਅਤੇ ਫੋਟੋਜ਼ ਵਾਇਰਲ ਹੋ ਜਾਂਦੀਆਂ ਨੇ, ਜਿਸ ਕਰਕੇ ਉਹਨਾਂ ਨੂੰ ਬਦਨਾਮੀ ਦਾ ਸਾਹਮਣਾ ਕਰਨ ਦੇ ਨਾਲ ਨਾਲ ਚਰਚਾ ਦੇ ਵਿੱਚ ਵੀ ਆ ਜਾਂਦੇ ਨੇ ਤੇ ਅਜਿਹਾ ਇੱਕ ਮਾਮਲਾ ਫਿਰ ਤੋਂ ਨਿਕਲ ਕੇ ਸਾਹਮਣੇ ਆਉਂਦਾ ਦਿਖਾਈ ਦੇ ਰਿਹਾ ਹੈ। ਸਾਬਕਾ ਅਕਾਲੀ ਮੰਤਰੀ ਬਿਕਰਮ ਮਜੀਠੀਆ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਦੀਆਂ ਫੋਟੋਜ਼ ਵਾਇਰਲ ਕਰ ਦਿੱਤੀਆਂ ਗਈਆਂ ਨੇ। ਇਹਨਾਂ ਫੋਟੋਆਂ ਨੂੰ ਸਾਂਝੀ ਕਰਦਿਆਂ ਹੋਇਆਂ ਬਿਕਰਮ ਮਜੀਠੀਆ ਦੇ ਵੱਲੋਂ ਉੱਪਰ ਲਿਖਿਆ ਗਿਆ ਕਿ ਆਪ ਦੇ ਮੰਤਰੀ ਬਲਕਾਰ ਅਤੇ ਕਟਾਰੂ ਚੱਕ ਤੋਂ ਬਾਅਦ ਆਪ ਸਰਕਾਰ ਦੇ ਇੱਕ ਹੋਰ ਮੰਤਰੀ ਦਾ ਕਾਰਾ। ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਖੇਡਣ ਵਾਲੇ ਹਵਸ ਦਾ ਪੁਜਾਰੀ ਮੰਤਰੀ ਰਵਜੋਤ ਦਾ ਕਾਰਨਾਮਾ। ਜੇ ਥੋੜੀ ਬਹੁਤ ਵੀ ਸ਼ਰਮ ਹੈ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਨੂੰ, ਅਰਵਿੰਦ ਕੇਜਰੀਵਾਲ ਨੂੰ, ਭਗਵੰਤ ਮਾਨ ਨੂੰ, ਤਾਂ ਤੁਰੰਤ ਮੰਤਰੀ ਰਵਜੋਤ ਨੂੰ ਡਿਸਮਿਸ ਕਰੋ ਅਤੇ ਪਾਰਟੀ ਚੋਂ ਕੱਢੋ। ਇਨਸਾਨੀਅਤ ਦੇ ਨਾਮ ਤੇ ਧੱਬਾ, ਸ਼ਰਮ ਕਰੋ ਸ਼ਰਮ। #ਸੈਲਫੀ ਕਾਂਡ ਵੀਡੀਓ ਜਲਦ। ਬਿਕਰਮ ਮਜੀਠੀਆ ਦੇ ਵੱਲੋਂ ਇਹ ਸਭ ਕੁਝ ਲਿਖਦਿਆਂ ਹੋਇਆਂ ਹੇਠਾਂ ਮੰਤਰੀ ਡਾਕਟਰ ਰਵਜੋਤ ਸਿੰਘ ਦੀਆਂ ਕੁਝ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਗਈਆਂ ਨੇ ਤੇ ਨਾਲ ਬਿਕਰਮ ਮਜੀਠੀਆ ਦੇ ਵੱਲੋਂ ਆਖਿਆ ਗਿਆ ਕਿ ਵੀਡੀਓ ਜਲਦੀ ਸਾਂਝੀ ਕੀਤੀ ਜਾਵੇਗੀ। ਪਰ ਇਸ ਮਾਮਲੇ ਤੋਂ ਬਾਅਦ ਇਹਨਾਂ ਤਸਵੀਰਾਂ ਨੂੰ ਸਾਂਝੀਆਂ ਕਰਨ ਤੋਂ ਬਾਅਦ ਡਾਕਟਰ ਰਵਜੋਤ ਸਿੰਘ ਭੜਕਦੇ ਦਿਖਾਈ ਦਿੱਤੇ ਤੇ ਉਹਨਾਂ ਦੇ ਵੱਲੋਂ ਵੀ ਆਪਣਾ ਬਿਆਨ ਜਾਰੀ ਕਰਕੇ ਇਹਨਾਂ ਲੀਡਰਾਂ ਦੇ ਖਿਲਾਫ ਜਿਨ੍ਹਾਂ ਦੇ ਵੱਲੋਂ ਇਹ ਵੀਡੀਓ ਅਤੇ ਫੋਟੋ ਸਾਂਝੀ ਕੀਤੀਆਂ ਜਾ ਰਹੀਆਂ ਨੇ, ਪਰਚਾ ਦਰਜ ਕਰਵਾਉਣ ਦੀ ਗੱਲ ਆਖ ਦਿੱਤੀ ਗਈ ਹੈ। ਡਾਕਟਰ ਰਵਜੋਤ ਸਿੰਘ ਦੇ ਵੱਲੋਂ ਆਪਣਾ ਪਹਿਲਾ ਬਿਆਨ ਜਾਰੀ ਕਰਦੇ ਹੋਇਆਂ ਲਿਖਿਆ ਗਿਆ ਕਿ ਲੁਧਿਆਣਾ ਉਪ ਚੋਣ ਵਿੱਚ ਆਪ ਦੀ ਸ਼ਾਨਦਾਰ ਜਿੱਤ ਵੇਖ ਕੇ ਵਿਰੋਧੀ ਧਿਰ ਇੰਨੀ ਬੁਖਲਾ ਗਈ ਹੈ ਕਿ ਉਸ ਦੇ ਆਗੂਆਂ ਨੇ ਨੀਚਤਾ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਹਨ। ਇਹਨਾਂ ਦੇ ਕੁਝ ਆਗੂ ਮੇਰੀ ਸਾਬਕਾ ਪਤਨੀ ਨਾਲ ਮੇਰੀਆਂ ਨਿੱਜੀ ਤਸਵੀਰਾਂ ਨੂੰ AI ਦੀ ਮਦਦ ਨਾਲ ਐਡਿਟ ਕਰਕੇ ਸੋਸ਼ਲ ਮੀਡੀਆ ਉੱਤੇ ਵਾਇਰਲ ਕਰ ਰਹੇ ਹਨ। ਇਹਨਾਂ ਨੇ ਮੈਨੂੰ ਨਿਸ਼ਾਨਾ ਇਸ ਲਈ ਬਣਾਇਆ ਕਿਉਂਕਿ ਮੈਂ ਇੱਕ ਦਲਿਤ ਪਰਿਵਾਰ ਨਾਲ ਸੰਬੰਧ ਰੱਖਦਾ ਹਾਂ ਅਤੇ ਪੰਜਾਬ ਦੀ ਜਨਤਾ ਨੇ ਇਹਨਾਂ ਦੀ ਗੁੰਡਾਗਰਦੀ ਅਤੇ ਭ੍ਰਿਸ਼ਟ ਸਿਆਸਤ ਨੂੰ ਹਰਾ ਕੇ ਮੈਨੂੰ ਚੁਣਿਆ ਹੈ। ਇਹ ਹਰਕਤ ਸਿਰਫ ਮੇਰੀ ਨਹੀਂ, ਸਗੋਂ ਇੱਕ ਔਰਤ ਦੀ ਇੱਜ਼ਤ ਨੂੰ ਵੀ ਠੇਸ ਪਹੁੰਚਾਉਣ ਵਾਲੀ ਹੈ ਅਤੇ ਸਮਾਜ ਵਿੱਚ ਔਰਤਾਂ ਪ੍ਰਤੀ ਇਹਨਾਂ ਦੀ ਅਸਲ ਸੋਚ ਨੂੰ ਬੇਨਕਾਬ ਕਰਦੀ ਹੈ। ਇਹ ਸਿਰਫ ਨਿੱਜੀ ਮਾਮਲਾ ਨਹੀਂ, ਸਗੋਂ ਜਾਤੀ ਅਤੇ ਸਿਆਸੀ ਸਾਜ਼ਿਸ਼ ਹੈ। ਲੁਧਿਆਣਾ ਉਪਚੋਣ ਤੋਂ ਠੀਕ 2 ਦਿਨ ਪਹਿਲਾਂ ਇਹ ਗਿਰੀ ਹੋਈ ਹਰਕਤ ਸਾਬਤ ਕਰਦੀ ਹੈ ਕਿ ਆਪ ਤੋਂ ਬੁਰੀ ਤਰ੍ਹਾਂ ਹਾਰ ਦਾ ਡਰ ਵਿਰੋਧੀ ਧਿਰ ਨੂੰ ਗਲਤ ਹਰਕਤਾਂ ਕਰਨ ਲਈ ਮਜਬੂਰ ਕਰ ਰਿਹਾ ਹੈ। ਮੈਂ ਇਸ ਘਟੀਆ ਸਾਜ਼ਿਸ਼ ਅਤੇ ਝੂਠ ਫੈਲਾਉਣ ਵਾਲੇ ਹਰ ਵਿਅਕਤੀ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕਰਨ ਜਾ ਰਿਹਾ ਹਾਂ। ਮੈਂ FIR ਵੀ ਕਰਾਵਾਂਗਾ ਅਤੇ ਮਾਨਹਾਨੀ ਦਾ ਮੁਕੱਦਮਾ ਵੀ ਕਰਾਵਾਂਗਾ। ਮੇਰੇ ਅਤੇ ਮੇਰੇ ਪਰਿਵਾਰ ਵਿਰੁੱਧ ਇੰਨੀ ਘਟੀਆ ਹਰਕਤ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਮੈਂ ਮਾਫ ਨਹੀਂ ਕਰਾਂਗਾ। ਜਨਤਾ ਨੂੰ ਮੇਰੀ ਅਪੀਲ ਹੈ ਕਿ ਆਮ ਆਦਮੀ ਪਾਰਟੀ ਉੱਤੇ ਭਰੋਸਾ ਰੱਖੋ ਅਤੇ ਅਜਿਹੇ ਗਿਰੇ ਹੋਏ ਆਗੂਆਂ ਦੇ ਫੈਲਾਏ ਝੂਠ ਅਤੇ ਗੰਦਗੀ ਤੋਂ ਸੁਚੇਤ ਰਹੋ। ਅਸੀਂ ਸੱਚਾਈ ਅਤੇ ਜਨ ਸੇਵਾ ਦੀ ਸਿਆਸਤ ਕਰਦੇ ਹਾਂ ਅਤੇ ਕਰਦੇ ਰਹਾਂਗੇ। ਇਸ ਦੇ ਵਿਚਾਲੇ ਡਾਕਟਰ ਰਵਜੋਤ ਸਿੰਘ ਦੇ ਵੱਲੋਂ ਚਾਰ ਵੱਡੀਆਂ ਗੱਲਾਂ ਆਪਣੇ ਇਸ ਪਹਿਲੇ ਬਿਆਨ ਦੇ ਵਿੱਚ ਕਰ ਦਿੱਤੀਆਂ ਗਈਆਂ ਨੇ। ਉਹਨਾਂ ਦਾ ਕਹਿਣਾ ਕਿ ਪਹਿਲੀ ਗੱਲ ਤਾਂ ਇਹ ਕਿ ਮੇਰੀ ਇਹ ਸਾਬਕਾ ਪਤਨੀ ਹੈ ਜਿਸ ਦੇ ਨਾਲ ਮੇਰੀ ਨਿੱਜੀ ਫੋਟੋਆਂ ਨੂੰ AI ਦੇ ਨਾਲ ਐਡਿਟ ਕਰਕੇ ਵਾਇਰਲ ਕੀਤਾ ਜਾ ਰਿਹਾ ਹੈ। ਦੂਸਰਾ ਉਹਨਾਂ ਦਾ ਕਹਿਣਾ ਕਿ ਮੈਂ ਦਲਿਤ ਵਰਗ ਦੇ ਵਿੱਚੋਂ ਹੋਣ ਕਰਕੇ ਅਜਿਹਾ ਕੁਝ ਮੇਰੇ ਨਾਲ ਕੀਤਾ ਜਾ ਰਿਹਾ ਹੈ। ਤੀਸਰੀ ਗੱਲ ਉਹਨਾਂ ਦੇ ਵੱਲੋਂ ਇਹ ਆਖੀ ਗਈ ਹੈ ਕਿ ਮੈਂ FIR ਇਹਨਾਂ ਵਿਅਕਤੀਆਂ ਦੇ ਵਿਰੁੱਧ ਦਰਜ ਕਰਵਾਵਾਂਗਾ ਤੇ ਚੌਥੀ ਗੱਲ ਇਹ ਕਿ ਉਹਨਾਂ ਦੇ ਉੱਪਰ ਮਾਨਹਾਨੀ ਦਾ ਪਰਚਾ ਵੀ ਮੇਰੇ ਵੱਲੋਂ ਦਰਜ ਕਰਵਾਇਆ ਜਾਵੇਗਾ। ਤੇ ਮੰਤਰੀ ਡਾਕਟਰ ਰਵਜੋਤ ਸਿੰਘ ਦੇ ਵੱਲੋਂ ਆਪਣੇ ਇਸ ਦਿੱਤੇ ਗਏ ਸਪਸ਼ਟੀਕਰਨ ਤੋਂ ਬਾਅਦ ਬਿਕਰਮ ਮਜੀਠੀਆ ਨੇ ਇੱਕ ਹੋਰ ਬਿਆਨ ਜਾਰੀ ਕਰਕੇ ਚੈਲੰਜ ਡਾਕਟਰ ਰਵਜੋਤ ਸਿੰਘ ਨੂੰ ਕਰ ਦਿੱਤਾ ਹੈ। ਬਿਕਰਮ ਮਜੀਠੀਆ ਨੇ ਫਿਰ ਬਿਆਨ ਜਾਰੀ ਕਰਦਿਆਂ ਹੋਇਆਂ ਲਿਖਿਆ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬਾਂ ਦਾ ਹੁਕਮ ਹੈ, ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ। ਆਪਣੀ ਨਲਾਇਕੀ ਜਾਂ ਆਪਣੀ ਗਲਤੀ ਨੂੰ ਜਾਤ ਪਾਤ ਨਾਮ ਤੇ ਨਾ ਲੁਕਾਓ। ਕਿਸੇ ਨੇ ਵੀ ਜਾਤ ਪਾਤ ਦਾ ਕੋਈ ਵੀ ਜ਼ਿਕਰ ਨਹੀਂ ਕੀਤਾ। ਜਾਤੀਵਾਦ ਦੇ ਆੜ ਦੇ ਵਿੱਚ ਸਿਆਸੀ ਰੰਗਤ ਨਾ ਦਿਓ। ਮੰਤਰੀ ਨੂੰ ਆਨਰੇਬਲ ਸ਼ਬਦ ਵਰਤ ਕੇ ਸੰਬੋਧਨ ਕੀਤਾ ਜਾਂਦਾ ਹੈ। ਆਪਣੇ ਬਿਹੇਵੀਅਰ ਨੂੰ ਵੀ ਆਨਰੇਬਲ ਰੱਖੋ। ਆਨਰੇਬਲ ਮੰਤਰੀ ਦਾ ਇਹ ਆਨਰੇਬਲ ਕੰਮ ਨਹੀਂ। ਤੁਸੀਂ ਇੱਕ ਪਬਲਿਕ ਫਿਗਰ ਹੋ, ਐਮਐਲਏ ਹੋ, ਤੁਹਾਡਾ ਪਬਲਿਕ ਕੰਡਕਟ ਸਹੀ ਹੋਣਾ ਚਾਹੀਦਾ ਹੈ। ਰਵਜੋਤ ਜੀ, ਤੁਹਾਡੀ ਪੋਸਟ ਪੜ੍ਹੀ ਹੈ ਜਿਸ 'ਚ ਕਦੇ AI ਕਹਿ ਰਹੇ ਹੋ, ਕਦੇ ਐਕਸ ਵਾਈਫ ਦਾ ਕਹਿ ਰਹੇ ਹੋ। ਕਿਸੇ ਦੀ ਪੋਸਟ ਵਿੱਚ ਤਾਂ ਬੀਬੀ ਜੀ ਬਾਰੇ ਦੱਸਿਆ ਹੀ ਨਹੀਂ, ਡਿਸਕਲੋਜ਼ਰ ਹੀ ਨਹੀਂ ਕੀਤਾ। ਤੁਸੀਂ ਖੁਦ ਹੀ ਆਇਡੈਂਟੀਟੀ ਡਿਸਕਲੋਜ਼ ਕੀਤੀ ਹੈ, ਜੋ ਕਿ ਕਾਨੂੰਨੀ ਅਪਰਾਧ ਹੈ। ਗੱਲ ਸਿਰਫ ਤੁਹਾਡੀ ਅਤੇ ਤੁਹਾਡੀ ਖੁਦ ਦੀ ਲਈ ਸੈਲਫੀ ਦੀ ਹੈ ਜੋ ਤੁਸੀਂ ਹੀ ਸ਼ੇਅਰ ਕੀਤੀ ਹੈ। ਜੇਕਰ ਵਿਕਟਮ ਤੁਹਾਡੀ ਐਕਸ ਵਾਈਫ ਹਨ ਤਾਂ ਐਕਸ ਹੁੰਦੇ ਹੋਏ ਤੁਹਾਡੀ ਜ਼ਿੰਮੇਵਾਰੀ ਨਹੀਂ ਮੁੱਕ ਜਾਂਦੀ। ਪਰਦਾ ਕੱਜਣਾ ਹਰ ਪੰਜਾਬੀ ਦਾ ਧਰਮ ਹੈ, ਨਾ ਜਾਤ ਪਾਤ ਦਾ, ਨਾ ਔਰਤ ਦੀ ਤੇ ਨਾ AI ਦੀ ਆੜ ਲਓ। ਆਪਣੀ ਕੀਤੀ ਇਸ ਹਰਕਤ ਦੀ ਮਾਫੀ ਮੰਗੋ। ਵਿਰੋਧੀ ਧਿਰਾਂ ਅਤੇ ਦੂਜੇ ਸਾਰਿਆਂ ਨੇ ਜਿੱਥੋਂ ਇਹ ਪੋਸਟ ਦੇਖੀ ਹੈ, ਇਹ ਵਾਇਰਲ ਹੋਇਆ ਹੈ, ਨਾਲ ਪਾ ਰਿਹਾ ਹਾਂ। ਤੁਸੀਂ ਸਰਕਾਰ ਹੋ, ਪਹਿਲਾਂ ਵੀ ਕਈਆਂ ਤੇ ਝੂਠੇ ਪਰਚੇ ਕੀਤੇ ਹਨ, ਹੁਣ ਵੀ ਝੂਠੇ ਪਰਚੇ ਕਰ ਸਕਦੇ ਹੋ। ਜੋ ਕਰਨਾ ਹੈ ਕਰੋ। ਹੁਣ ਗੱਲ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਹੈ। ਜੇ ਹਿੰਮਤ ਹੈ, ਇਨਸਾਫ ਪਸੰਦ ਹੋ, ਇਨਵੈਸਟੀਗੇਸ਼ਨ ਦਿਓ CBI ਨੂੰ। ਹੋ ਜਾਏ ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਨਾ ਵਿਰੋਧੀਆਂ ਦੀ, ਨਾ ਮੰਤਰੀ ਸਾਹਿਬ ਤੁਹਾਡੀ। ਹੈ ਚੈਲੰਜ ਕਬੂਲ? ਇਸ ਪ੍ਰਕਾਰ ਬਿਕਰਮ ਮਜੀਠੀਆ ਦੇ ਵੱਲੋਂ ਡਾਕਟਰ ਰਵਜੋਤ ਨੂੰ ਮੁੜ ਤੋਂ ਚੈਲੰਜ ਕਰ ਦਿੱਤਾ ਹੈ। ਇਹਨਾਂ ਫੋਟੋਆਂ ਦੇ ਵਾਇਰਲ ਹੋਣ ਤੋਂ ਬਾਅਦ ਡਾਕਟਰ ਰਵਜੋਤ ਸਿੰਘ ਦੇ ਵੱਲੋਂ ਆਪਣਾ ਸਪਸ਼ਟੀਕਰਨ ਦਿੱਤਾ ਗਿਆ ਸੀ ਕਿ ਇਹ ਫੋਟੋਆਂ ਮੇਰੀ ਸਾਬਕਾ ਪਤਨੀ ਦੀਆਂ ਨੇ, AI ਨਾਲ ਐਡਿਟ ਕੀਤੀਆਂ ਨੇ ਤੇ ਇਸ ਦੇ ਵਿੱਚ ਜਿਨ੍ਹਾਂ ਵਿਅਕਤੀਆਂ ਦੇ ਵੱਲੋਂ ਇਹ ਫੋਟੋਆਂ ਵਾਇਰਲ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੇ ਵਿਰੁੱਧ ਪਰਚਾ ਵੀ ਦਰਜ ਕਰਵਾਵਾਂਗਾ ਅਤੇ ਮਾਣਹਾਨੀ ਦਾ ਮੁਕੱਦਮਾ ਵੀ ਦਰਜ ਕਰਵਾਇਆ ਜਾਵੇਗਾ। ਤੇ ਇਸ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਦੇ ਵੱਲੋਂ ਇਹ ਦੁਬਾਰਾ ਪੋਸਟ ਸਾਂਝੀ ਕਰਕੇ ਮੰਤਰੀ ਡਾਕਟਰ ਰਵਜੋਤ ਸਿੰਘ ਨੂੰ ਦੁਬਾਰਾ ਚੈਲੰਜ ਕਰ ਦਿੱਤਾ ਹੈ।